ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਵਾਰ ਫਿਰ ਤੋਂ news eighteen Punjab haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਹਾਂ ਤੁਹਾਡੇ ਨਾਲ ਭੁੱਲਰਜੀਤ ਸਿੰਘ ਦੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਅਹਿਮ ਖਬਰ ਦੇ ਨਾਲ। CBI ਨੂੰ ਲੈ ਕੇ ਕੈਪਟਨ ਸਰਕਾਰ ਦਾ ਵੱਡਾ ਫੈਸਲਾ। ਜੀ ਹਾਂ, Punjab ਦੇ ਵਿੱਚ CBI ਦੀ ਹੁਣ No Entry ਕਰ ਦਿੱਤੀ ਗਈ ਹੈ। Punjab ਦੇ ਵਿੱਚ ਕੇਂਦਰੀ ਜਾਂਚ ਏਜੰਸੀ CBI ਦੀ ਹੁਣ ਮੁਕੰਮਲ No Entry ਹੋ ਗਈ ਹੈ। ਕੈਪਟਨ ਸਰਕਾਰ ਨੇ ਜਾਂਚ ਤੋਂ ਜੁੜੀ ਜਿਹੜੀ ਆਮ ਸਹਿਮਤੀ ਦਿੱਤੀ ਹੋਈ ਸੀ, ਉਹ ਹੁਣ ਵਾਪਸ ਲੈ ਲਈ ਹੈ। ਜਾਣੀ ਕਿ ਸਿੱਧੇ ਤੌਰ ਦੇ ਉੱਪਰ ਬਿਨਾਂ ਸਹਿਮਤੀ ਦੇ Punjab ਦੇ ਵਿੱਚ ਹੁਣ CBI ਕਿਸੇ ਵੀ ਕੇਸ ਦੀ ਜਾਂਚ ਨਹੀਂ ਕਰ ਸਕਦੀ। ਬਕਾਇਦਾ ਉਸ ਨੂੰ ਪਹਿਲਾਂ ਇਸ ਦੀ ਪਰਮਿਸ਼ਨ ਲੈਣੀ ਹੋਵੇਗੀ, ਇਜਾਜ਼ਤ ਲੈਣੀ ਹੋਵੇਗੀ ਸੂਬਾ ਸਰਕਾਰ ਤੋਂ, ਉਸ ਤੋਂ ਬਾਅਦ ਹੀ ਕਿਸੇ ਕੇਸ ਦੀ ਸੂਬੇ ਦੇ ਅੰਦਰ ਹੁਣ CBI ਜਾਂਚ ਕਰ ਸਕਦੀ ਹੈ, ਕਿਉਂਕਿ ਕੈਪਟਨ ਸਰਕਾਰ ਨੇ ਜਿਹੜੀ ਸਹਿਮਤੀ ਦਿੱਤੀ ਹੋਈ ਸੀ ਉਹ ਆਮ ਸਹਿਮਤੀ ਵਾਪਸ ਲੈ ਲਈ ਹੈ। ਤੇ ਇਸ ਤੋਂ ਪਹਿਲਾਂ ਵੀ ਕਈ ਗੈਰ ਭਾਜਪਾ ਸੂਬਾ ਇਹ ਜਿਹੜਾ ਕੰਮ ਹੈ ਉਹ ਕਰ ਚੁੱਕੇ ਨੇ। ਇਸ ਤੋਂ ਪਹਿਲਾਂ ਇਹ ਫੈਸਲਾ Chhattisgarh, Rajasthan ਦੇ ਵਿੱਚ ਵੀ CBI ਦੀ No Entry ਹੋ ਚੁੱਕੀ ਹੈ। ਇਸ ਤੋਂ ਬਿਨਾਂ ਆਂਧਰਾ ਪ੍ਰਦੇਸ਼, ਪੱਛਮੀ ਬੰਗਾਲ, ਮਹਾਰਾਸ਼ਟਰ ਵੀ ਇਹ ਫੈਸਲਾ ਲੈ ਚੁੱਕੇ ਨੇ। ਇਸ ਤੋਂ ਨਾਲ ਹੀ ਝਾਰਖੰਡ, ਮਹਾਰਾਸ਼ਟਰ, ਪੱਛਮੀ ਬੰਗਾਲ, ਰਾਜਸਥਾਨ ਤੋਂ ਬਾਅਦ ਹੁਣ Punjab ਵੀ ਇਸ ਲਾਈਨ ਦੇ ਵਿੱਚ ਸ਼ਾਮਿਲ ਹੋ ਗਿਆ ਤੇ Punjab ਨੇ ਵੀ ਜਿਹੜੀ ਹੈ ਉਹ ਆਮ ਸਹਿਮਤੀ ਜਿਹੜੀ ਦਿੱਤੀ ਹੋਈ CBI ਨੂੰ, ਉਹ ਹੁਣ ਵਾਪਸ ਲੈ ਲਈ ਹੈ। ਇਸ ਖਬਰ ਤੇ ਗੱਲਬਾਤ ਕਰਦੇ ਹਾਂ, ਮੇਰੇ ਸਹਿਯੋਗੀ ਚੰਡੀਗੜ੍ਹ ਤੋਂ ਪੰਕਜ ਕਪਾਹੀ ਜੁੜ ਰਹੇ ਨੇ। ਪੰਕਜ, ਖਾਸ ਤੌਰ ਦੇ ਉੱਪਰ ਦੇਖਣ ਵਾਲੀ ਗੱਲ ਹੈ, ਜਿੱਥੇ ਗੈਰ ਬੀਜੇਪੀ ਸਰਕਾਰ ਹੈ ਉਹਨਾਂ ਸੂਬਿਆਂ ਨੇ ਖਾਸ ਤੌਰ ਦੇ ਉੱਪਰ ਇਹ ਸਹਿਮਤੀ ਵਾਪਸ ਲਈ ਹੈ। ਕੀ ਦੇਖਦੇ ਹੋ, ਕਿ CBI ਦੇ ਉੱਪਰ ਹੁਣ ਭਰੋਸਾ ਨਹੀਂ ਰਿਹਾ?
ਬਿਲਕੁਲ, ਲਗਾਤਾਰ CBI ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ ਸੂਬਾ ਸਰਕਾਰ ਨੂੰ ਡਿਸਟਰਬ ਕੀਤਾ ਜਾਂਦਾ ਹੈ, ਸੂਬਾ ਸਰਕਾਰਾਂ ਦੇ ਉੱਤੇ ਜਾਣਬੁੱਝ ਕੇ CBI ਜਿਹੜਾ ਵੈ ਸਰਕਾਰ ਨਾ ਚੱਲ ਸਕੇ ਇਸ ਤਰੀਕੇ ਨਾਲ ਨੋਟਿਸ ਭੇਜ ਦਿੰਦੀ ਹੈ। ਇਸ ਤਰੀਕੇ ਦੇ ਇਲਜ਼ਾਮ ਵੱਖ-ਵੱਖ ਥਾਵਾਂ ਤੇ ਜਦੋਂ ਦੀ ਭਾਜਪਾ ਦੀ ਕੇਂਦਰ ਦੇ ਵਿੱਚ ਸਰਕਾਰ ਬਣੀ ਹੈ ਉਦੋਂ ਤੋਂ ਭਾਜਪਾ ਦੇ ਉੱਤੇ ਇਲਜ਼ਾਮ ਇਸ ਤਰੀਕੇ ਦੇ ਲੱਗਦੇ ਰਹੇ ਹੈ, ਚਾਹੇ ਹਿਮਾਚਲ ਪ੍ਰਦੇਸ਼ ਦੀ ਗੱਲ ਕੀਤੀ ਜਾਵੇ, ਚਾਹੇ ਜਦੋਂ ਵੀਰਭੱਦਰ ਦੀ ਸਰਕਾਰ ਹਿਮਾਚਲ ਪ੍ਰਦੇਸ਼ ਵਿੱਚ ਸੀਗੀ, ਇਸ ਵੇਲੇ Punjab ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਰਾਜਸਥਾਨ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ। ਤਾਂ ਕਾਂਗਰਸ ਦੀਆਂ ਸਰਕਾਰਾਂ ਨੂੰ, ਸੂਬੇ ਦੀਆਂ ਸਰਕਾਰਾਂ ਨੂੰ ਇਸ ਤਰੀਕੇ ਨਾਲ ਲੱਗਦਾ ਹੈ ਕਿ CBI ਦੀ ਦੁਰਵਰਤੋਂ ਕੇਂਦਰ ਸਰਕਾਰ ਕਰਦੀ ਹੈ ਔਰ ਇਸੇ ਵਜ੍ਹਾ ਕਰਕੇ ਜਿੱਥੇ ਪਹਿਲਾਂ ਰਾਜਸਥਾਨ ਨੇ ਫੈਸਲਾ ਲਿੱਤਾ, ਮਹਾਰਾਸ਼ਟਰ ਨੇ ਫੈਸਲਾ ਲਿੱਤਾ, ਆਂਧਰਾ ਪ੍ਰਦੇਸ਼ ਨੇ ਫੈਸਲਾ ਲਿੱਤਾ, ਹੁਣ Punjab ਸਰਕਾਰ ਨੇ ਵੀ ਇਹ ਫੈਸਲਾ ਲਿੱਤਾ ਹੈ ਕਿ ਅਗਰ CBI ਨੇ ਕੋਈ ਵੀ ਕੇਸ ਜਿਹੜਾ ਵਾ ਉਹ ਉਸ ਦੀ ਜਾਂਚ ਕਰਨੀ ਹੈ, ਉਸ ਦੀ ਛਾਣਬੀਨ ਕਰਨੀ ਹੈ, ਤਾਂ ਪਹਿਲਾਂ ਸੂਬਾ ਸਰਕਾਰ ਦੀ ਮਨਜ਼ੂਰੀ ਲੈਣੀ ਹੋਏਗੀ। ਸੂਬਾ ਸਰਕਾਰ ਦੀ ਬਿਨਾਂ ਮਨਜ਼ੂਰੀ ਤੋਂ CBI ਆਪਣੀ ਸਿੱਧੇ ਤੌਰ ਤੇ ਜਿਹੜਾ ਵਾ ਉਹ ਜਾਂਚ ਨਹੀਂ ਕਰ ਸਕੇਗੀ। ਇਸ ਤੋਂ ਪਹਿਲਾਂ Punjab ਸਰਕਾਰ ਨੇ ਇਜਾਜ਼ਤ ਦਿੱਤੀ ਹੋਈ ਸੀਗੀ ਕਿ ਬਿਨਾਂ ਮਨਜ਼ੂਰੀ ਤੋਂ CBI ਜੋ ਹੈ ਉਹ ਕੇਸ ਆਪਣੇ ਹੱਥ ਜਿਹੜਾ ਉਹ ਲੈ ਸਕਦੀ ਹੈ। ਤਾਂ ਅਜਿਹੇ 'ਚ ਅਜੇ ਤੱਕ ਕਿਸੇ ਵੀ ਸਰਕਾਰ ਵੱਲੋਂ ਰਿਐਕਸ਼ਨ ਨਹੀਂ ਆਇਆ Punjab ਸਰਕਾਰ ਵੱਲੋਂ, ਲੇਕਿਨ ਇਹ ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿ ਕਾਂਗਰਸ ਨੂੰ, Punjab ਸਰਕਾਰ ਨੂੰ ਇਹ ਲੱਗ ਰਿਹਾ ਸੀਗਾ ਕਿ ਦੋ ਹਜ਼ਾਰ ਬਾਈ ਦੀ ਚੋਣਾਂ ਤੋਂ ਪਹਿਲਾਂ CBI ਦਾ ਦੁਰਵਰਤੋਂ ਜਿਹੜੀ ਹੈ ਉਹ ਕੇਂਦਰ ਸਰਕਾਰ ਕਰ ਸਕਦੀ ਹੈ, ਇਸੇ ਕਰਕੇ ਇਹ ਅਹਿਮ ਫੈਸਲਾ ਜਿਹੜਾ ਉਹ ਲਿੱਤਾ ਗਿਆ। ਭੁੱਲਰ।
ਬਿਲਕੁਲ ਪੰਕਜ, ਤਾਂ ਕਿਤੇ ਨਾ ਕਿਤੇ ਜਿਹੜੇ ਸੂਬੇ ਨੇ ਜਿੱਥੇ ਬੀਜੇਪੀ ਗੈਰ ਬੀਜੇਪੀ ਸਰਕਾਰ ਹੈ, ਉਹਨਾਂ ਨੂੰ ਇਸ ਗੱਲ ਦਾ ਡਰ ਹੈ ਕਿਉਂਕਿ ਸਪਸ਼ਟ ਬਹੁਮਤ ਹੈ ਬੀਜੇਪੀ ਦੇ ਕੋਲ, ਤਾਂ ਕਿਤੇ ਨਾ ਕਿਤੇ ਸਰਕਾਰ ਜਿਹੜੀ ਕੇਂਦਰ ਸਰਕਾਰ ਹੈ ਉਹ ਫੁੱਲ ਪਾਵਰ ਫੁੱਲ ਮੈਜੋਰਟੀ ਦੇ ਵਿੱਚ ਆ। ਪਰ ਸਵਾਲ ਪੰਕਜ ਇੱਥੇ ਵੀ ਉੱਠਦਾ ਕਿ ਹੁਣ ਇਹ ਸੂਬਾ ਸਰਕਾਰਾਂ ਨੇ ਤੈਅ ਕਰਨਾ ਕਿ ਉਹ ਆਪਣੀ ਆਮ ਸਹਿਮਤੀ ਦਿੰਦੀ ਹੈ ਜਾਂ ਨਹੀਂ, ਉਸ ਤੋਂ ਬਾਅਦ ਹੀ ਸੀਬੀਆਈ ਐਂਟਰ ਕਰੇਗੀ। ਪਰ ਇਸ ਤੋਂ ਬਿਨਾਂ ਹੋਰ ਵੀ ਕਈ ਇਦਾਂ ਦੀਆਂ ਉਦਾਹਰਨਾਂ ਨੇ ਜਾਂ ਪਹਿਲੂ ਨੇ ਜਿਹਦੇ ਉੱਪਰ ਕੇਂਦਰ ਸਰਕਾਰ ਔਰ ਸੂਬੇ ਦੇ ਵਿੱਚ ਹਮੇਸ਼ਾ ਹੀ ਆਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੀ ਸਿੱਧੀ ਉਦਾਹਰਨ ਜਿਹੜੇ ਖੇਤੀ ਆਰਡੀਨੈਂਸ ਦੇ ਬਿੱਲ ਨੇ ਉਹ ਵੀ ਨੇ। ਤਾਂ ਕਿਤੇ ਨਾ ਕਿਤੇ ਜਿਹੜੀ ਸਿੱਧੇ ਤੌਰ ਦੇ ਉੱਪਰ ਜਿਹੜੀ ਮੈਜੋਰਟੀ ਮਿਲਦੀ ਹੈ ਕੇਂਦਰ ਦੇ ਲਈ, ਤਾਂ ਹੁਣ ਕੀ ਉਹ ਅੱਗੇ ਜਾ ਕੇ ਲੋਕਤੰਤਰ ਦੇ ਲਈ ਇਸ ਤਰੀਕੇ ਨਾਲ ਗੈਰ ਜਿਹੜੀ ਦੁਰਵਰਤੋਂ ਹੋ ਰਹੀ ਹੈ ਪਾਵਰਸ ਦੀ, ਤਾਂ ਉਸ ਦੇ ਲਈ ਵੀ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜਾ ਹੋ ਰਹੇ ਨੇ।
ਬਿਲਕੁਲ, ਲਗਾਤਾਰ ਇਲਜ਼ਾਮ ਜਿਹੜੇ ਨੇ ਉਹ ਪਾਰਟੀਆਂ ਲਗਾਉਂਦੀਆਂ ਕਿ ਕੇਂਦਰ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਉਸ ਵੇਲੇ ਇਹ ਇਲਜ਼ਾਮ ਅਕਾਲੀ ਭਾਜਪਾ ਵੱਲੋਂ ਵੀ ਲਗਾਏ ਜਾਂਦੇ ਸੀਗੇ, ਜਾਂ ਫਿਰ ਇਹ ਕਹੀਏ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਿੱਥੇ ਭਾਜਪਾ ਦੀ ਸਰਕਾਰ ਸੀ ਉੱਥੇ ਵੀ ਲਗਾਏ ਜਾਂਦੇ ਸੀਗੇ ਕਿ ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਨੇ, ਚਾਹੇ ਸੀਬੀਆਈ ਹੋਵੇ, ਚਾਹੇ ਈਡੀ ਹੋਵੇ, ਚਾਹੇ ਇਨਕਮ ਟੈਕਸ ਹੋਵੇ, ਉਹ ਇਸ ਤਰੀਕੇ ਦੇ ਨਾਲ ਸਰਕਾਰ ਨੂੰ ਡਿਸਟਰਬ, ਸੂਬਾ ਸਰਕਾਰਾਂ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰਦੀ ਹੈ। ਅਸੀਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਇਹ ਤਸਵੀਰ ਦੇਖੀ ਕਿ ਜਦੋਂ ਵੀਰਭੱਦਰ ਦੀ ਸਰਕਾਰ ਸੀਗੀ, ਉਸ ਵੇਲੇ ਵੀਰਭੱਦਰ ਵੱਲੋਂ ਲਗਾਤਾਰ ਇਲਜ਼ਾਮ ਲੱਗਦੇ ਸੀਗੇ ਕਿ ਸੀਬੀਆਈ ਦੀ ਦੁਰਵਰਤੋਂ ਜਿਹੜੀ ਹੈ ਉਹ ਕੇਂਦਰ ਸਰਕਾਰ ਕਰ ਰਹੀ ਹੈ। ਮਹਾਰਾਸ਼ਟਰ ਦੇ ਵਿੱਚ ਵੀ ਇਸੇ ਤਰੀਕੇ ਨਾਲ ਇਲਜ਼ਾਮ ਜਿਹੜੇ ਹੈ ਉੱਥੋਂ ਦੀ ਉਧਵ ਠਾਕਰੇ ਦੀ ਸਰਕਾਰ ਜਿਹੜੀ ਉਹ ਲਗਾਤਾਰ ਲਗਾਉਂਦੇ ਰਹੇ ਨੇ। ਰਾਜਸਥਾਨ ਦੇ ਵਿੱਚ ਅਸ਼ੋਕ ਗਹਿਲੋਤ ਦੀ ਸਰਕਾਰ ਹੈ ਕਾਂਗਰਸ ਦੀ, ਉਹ ਵੀ ਇਸ ਤਰੀਕੇ ਦੇ ਇਲਜ਼ਾਮ ਲਗਾਉਂਦੇ ਰਹੇ ਨੇ। ਹੁਣ ਪੰਜਾਬ ਸਰਕਾਰ ਨੇ ਵੀ ਇਹ ਤੈਅ ਕਰ ਲਿਆ ਕਿਉਂਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਨੂੰ ਹੁਣ ਜ਼ਿਆਦਾ ਸਮਾਂ ਨਹੀਂ ਬਚਿਆ, ਔਰ ਅਜਿਹੇ 'ਚ ਇਹ ਕਿਤੇ ਨਾ ਕਿਤੇ ਚੋਣਾਂ ਤੋਂ ਪਹਿਲਾਂ ਇਸ ਕਰਕੇ ਵੀ ਫੈਸਲਾ ਲਿੱਤਾ ਗਿਆ ਤਾਂ ਕਿ ਚੋਣਾਂ ਨੇੜੇ ਆਉਂਦਿਆਂ, ਕਿਉਂਕਿ ਬਹੁਤ ਸਾਰੇ ਅਜਿਹੇ ਲੀਡਰ ਨੇ ਜਿਨ੍ਹਾਂ ਦੇ ਕਿਤੇ ਨਾ ਕਿਤੇ ਸੀਬੀਆਈ ਦੀ ਅੱਖ ਹੈ, ਈਡੀ ਦੀ ਅੱਖ ਹੈ ਉਹਨਾਂ ਲੀਡਰਾਂ ਦੇ ਉੱਤੇ, ਔਰ ਕਾਂਗਰਸ ਨੂੰ ਵੀ ਸ਼ਾਇਦ ਇਸ ਗੱਲ ਦਾ ਲੱਗਦਾ ਹੈ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਇਸ ਤਰੀਕੇ ਨਾਲ ਹੋ ਸਕਦਾ ਹੈ ਕਿ ਸੀਬੀਆਈ ਉਹਨਾਂ ਦੇ ਕੇਸ ਖੋਲ੍ਹ ਦੇ, ਸੀਬੀਆਈ ਉਹਨਾਂ ਦੀ ਜਾਂਚ ਕਰਨੀ ਸ਼ੁਰੂ ਕਰ ਦੇ, ਔਰ ਇਸੇ ਵਜ੍ਹਾ ਕਰਕੇ ਇਹ ਫੈਸਲਾ ਜਿਹੜਾ ਭੁੱਲਰ ਲਿੱਤਾ ਗਿਆ।
ਬਿਲਕੁਲ ਪੰਕਜ, ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਹੁਣ ਮੁੱਦਾ ਚੱਲ ਰਿਹਾ ਜਿਹੜਾ ਗਰਮਾਇਆ ਹੋਇਆ ਸਕਾਲਰਸ਼ਿਪ ਘੁਟਾਲੇ ਦੀ ਗੱਲ ਕੀਤੀ ਜਾਵੇ, ਜਾਂ ਫਿਰ ਜਦੋਂ ਹੁਣ ਕੈਪਟਨ ਨੇ ਦਿੱਲੀ ਦੇ ਵਿੱਚ ਜਾ ਕੇ ਜਿਹੜਾ ਧਰਨਾ ਦਿੱਤਾ ਸੀ ਤਾਂ ਉਸੇ ਵੇਲੇ ਈਡੀ ਦਾ ਨੋਟਿਸ ਆਉਣਾ, ਤਾਂ ਕਿਤੇ ਨਾ ਕਿਤੇ ਕਈ ਇਹੋ ਜਿਹੀਆਂ ਕੜੀਆਂ ਨੇ ਜਿਹੜੀਆਂ ਮਜਬੂਰ ਕਰਦੀਆਂ ਨੇ ਸੂਬਿਆਂ ਨੂੰ ਕਿ ਨਹੀਂ, ਕੇਂਦਰ ਸ਼ਾਇਦ ਇਸ ਦੀ ਦੁਰਵਰਤੋਂ ਕਰ ਸਕਦਾ। ਸਿੱਧੇ ਤੌਰ ਦੇ ਉੱਪਰ ਕਹਿ ਸਕਦੇ ਕਿਉਂਕਿ ਬੀਜੇਪੀ ਨੇ ਹੁਣ ਅਪਰੋਚ ਕੀਤੀ ਸੀ ਗ੍ਰਹਿ ਮੰਤਰੀ ਦੇ ਕੋਲ ਤੇ ਗ੍ਰਹਿ ਮੰਤਰੀ ਨੇ ਵੀ ਭਰੋਸਾ ਦਿੱਤਾ ਸੀ ਕਿ ਜਿਹੜਾ ਸਕਾਲਰਸ਼ਿਪ ਘੁਟਾਲਾ ਉਸ ਦੀ ਵੀ ਜਾਂਚ ਜਿਹੜੀ ਹੈ ਉਹ ਸੀਬੀਆਈ ਵੱਲੋਂ ਦਿੱਤੀ ਜਾਵੇਗੀ। ਤਾਂ ਕੀ ਇਹ ਵੀ ਕਈ ਕਾਰਨ ਨੇ ਕਿਉਂਕਿ ਇਲੈਕਸ਼ਨ ਦੇ ਵਿੱਚ ਹੁਣ ਜ਼ਿਆਦਾ ਸਮਾਂ ਨਹੀਂ ਰਿਹਾ?
ਬਿਲਕੁਲ ਭੁੱਲਰ, ਕਿਉਂਕਿ ਇਸ ਵੇਲੇ ਮੈਟ੍ਰਿਕ ਸਕਾਲਰਸ਼ਿਪ ਮਸਲਾ ਪੰਜਾਬ ਸਰਕਾਰ ਨੇ ਕਲੀਨ ਚਿੱਟ ਦਿੱਤੀ। ਪੰਜਾਬ ਸਰਕਾਰ ਨੇ ਤਿੰਨ ਮੈਂਬਰੀ ਕਮੇਟੀ ਬਣਾਈ ਸੀਗੀ ਔਰ ਮੁੱਖ ਮੰਤਰੀ ਨੇ ਕਿਹਾ ਕਿ ਕੋਈ ਘੋਟਾਲਾ ਨਹੀਂ ਹੋਇਆ, ਕਿਸੇ ਤਰੀਕੇ ਨਾਲ ਕੋਈ ਘੋਟਾਲਾ ਨਹੀਂ ਹੋਇਆ। ਇਲਜ਼ਾਮ ਸਿੱਧੇ ਤੌਰ ਦੇ ਉੱਤੇ ਜਿਹੜੇ ਨੇ ਉਹ ਸਾਧੂ ਸਿੰਘ ਧਰਮਸੋਤ ਜੋ ਸੰਬੰਧਿਤ ਮੰਤਰੀ ਨੇ ਉਹਨਾਂ ਦੇ ਉੱਤੇ ਲਗਾਤਾਰ ਲੱਗ ਰਹੇ ਸੀ। ਲੇਕਿਨ ਦੂਜੇ ਪਾਸੇ ਭਾਜਪਾ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਲਗਾਤਾਰ ਇਹ ਕਿਹਾ ਜਾ ਰਿਹਾ ਕਿ ਸੀਬੀਆਈ ਇਸ ਦੀ ਜਾਂਚ ਕਰੇ, ਸਾਨੂੰ ਸੂਬਾ ਸਰਕਾਰ ਦੇ ਉੱਤੇ ਭਰੋਸਾ ਨਹੀਂ ਹੈ। ਔਰ ਕੱਲ੍ਹ ਹੀ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਹੋਰਾਂ ਨੇ ਜਿਹੜਾ ਹੋਮ ਮਿਨਿਸਟਰ ਦੇ ਨਾਲ ਮੁਲਾਕਾਤ ਕੀਤੀ ਸੀ ਔਰ ਇਹ ਕਿਹਾ ਗਿਆ ਕਿ ਜਿਹੜਾ ਕਥਿਤ ਸਕਾਲਰਸ਼ਿਪ ਘੋਟਾਲਾ ਜਿਹੜਾ ਵਾ ਬਕਾਇਦਾ ਤੌਰ ਤੇ Punjab ਦੇ ਵਿੱਚ ਹੋਇਆ, ਉਸ ਦੀ ਸੀਬੀਆਈ ਜਾਂਚ ਕਰੇ। ਮੁੱਖ ਮੰਤਰੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿਉਂਕਿ ਉਹਨਾਂ ਦੇ ਆਪਣੇ ਮੰਤਰੀ ਨੇ। ਤਾਂ ਉਸ ਤੋਂ ਬਾਅਦ ਵੀ ਇਸ ਤਸਵੀਰ ਨੂੰ ਜਿਹੜਾ ਵਾ ਉਸ ਕਨੈਕਸ਼ਨ ਦੇ ਨਾਲ ਜੋੜ ਕੇ ਵੀ ਦੇਖਿਆ ਜਾ ਰਿਹਾ, ਭੁੱਲਰ।
ਬਿਲਕੁਲ ਪੰਕਜ, ਤਾਂ ਕਾਫੀ ਕੜੀਆਂ ਜੁੜਦੀਆਂ ਨੇ। ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਫਿਲਹਾਲ ਇਸ ਵੇਲੇ ਦੀ ਅਹਿਮ ਖਬਰ ਇਹ ਕਿ ਪੰਜਾਬ ਸਰਕਾਰ ਨੇ ਜਿਹੜੀ ਆਮ ਸਹਿਮਤੀ ਦਿੱਤੀ ਹੋਈ ਸੀਗੀ ਸੀਬੀਆਈ ਨੂੰ ਜਾਂਚ ਦੇ ਲਈ, ਉਹ ਹੁਣ ਵਾਪਸ ਲੈ ਲਈ ਹੈ। ਖਾਸ ਤੌਰ ਦੇ ਉੱਪਰ ਹੁਣ Punjab ਵੀ ਉਹਨਾਂ ਸੂਬਿਆਂ ਦੀ ਕਤਾਰ ਦੇ ਵਿੱਚ ਸ਼ਾਮਲ ਹੋ ਗਿਆ। ਇਸ ਤੋਂ ਪਹਿਲਾਂ Chhattisgarh ਦੀ ਗੱਲ ਕਰੀਏ, Rajasthan ਦੀ ਗੱਲ ਕਰੀਏ, ਪੱਛਮੀ ਬੰਗਾਲ ਦੀ ਗੱਲ ਕਰੀਏ, ਤਾਂ ਹੋਰ ਸੂਬੇ ਖਾਸ ਤੌਰ ਦੇ ਉੱਪਰ ਜਿੱਥੇ ਗੈਰ ਬੀਜੇਪੀ ਸਰਕਾਰ ਹੈ, ਤਾਂ ਉਹਨਾਂ ਸੂਬਿਆਂ ਨੇ ਸੀਬੀਆਈ ਤੋਂ ਜਿਹੜੀ ਆਮ ਸਹਿਮਤੀ ਸੀ ਜਾਂਚ ਕਰਨ ਦੀ, ਉਹ ਵਾਪਸ ਲੈ ਲਈ ਹੈ। ਕਿਤੇ ਨਾ ਕਿਤੇ ਉਸ ਦੀ ਦੁਰਵਰਤੋਂ ਦਾ ਖਤਰਾ ਹੈ ਇਹਨਾਂ ਸੂਬਿਆਂ ਨੂੰ ਕਿ ਕੇਂਦਰ ਸਰਕਾਰ ਕਿਸੇ ਵੇਲੇ ਵੀ ਖਾਸ ਤੌਰ ਦੇ ਉੱਪਰ ਇਲੈਕਸ਼ਨ ਤੋਂ ਠੀਕ ਪਹਿਲਾਂ ਇਸ ਦੀ ਦੁਰਵਰਤੋਂ ਕਰ ਸਕਦੀ ਹੈ। ਤਾਂ Punjab ਨੇ ਵੀ ਜਿਹੜੀ ਆਮ ਸਹਿਮਤੀ ਹੁਣ ਵਾਪਸ ਲੈ ਲਈ ਹੈ। ਜੇਕਰ ਸੀਬੀਆਈ ਨੇ ਕਿਸੇ ਕੇਸ ਦੀ ਜਾਂਚ ਕਰਨੀ ਹੋਵੇਗੀ ਤਾਂ ਠੀਕ ਉਸ ਤੋਂ ਪਹਿਲਾਂ ਉਸ ਨੂੰ ਸੂਬਾ ਸਰਕਾਰ ਜਾਣੀ ਕਿ ਕੈਪਟਨ ਸਰਕਾਰ ਦੀ ਇਜਾਜ਼ਤ ਲੈਣੀ ਲਾਜ਼ਮੀ ਹੋਵੇਗੀ। ਗੱਲ ਕਰਦੇ ਹਾਂ ਅਗਲੀ ਅਹਿਮ ਖਬਰ ਦੀ। ਕਿਸਾਨੀ ਅੰਦੋਲਨ ਨਾਲ ਜੁੜੀ ਇਹ ਸਭ ਤੋਂ ਵੱਡੀ ਖਬਰ ਹੈ, ਕਿਉਂਕਿ News18 ਉੱਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਜਾਣਕਾਰੀ ਦੱਸੀ ਤੁਹਾਨੂੰ ਅਸੀਂ। ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਹੁਣ ਮੀਟਿੰਗ ਦਾ ਸੱਦਾ ਭੇਜਿਆ। ਜੀ ਹਾਂ, ਤੇਰਾਂ ਨਵੰਬਰ ਨੂੰ ਬਾਰਾਂ ਵਜੇ ਰੱਖਿਆ ਮੰਤਰੀ ਦੇ ਘਰ ਦੇ ਵਿੱਚ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ ਖੇਤੀਬਾੜੀ ਮੰਤਰੀ ਅਤੇ ਰੇਲ ਮੰਤਰੀ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ। ਖੇਤੀਬਾੜੀ ਮੰਤਰੀ ਵੱਲੋਂ ਇਹ ਜਿਹੜਾ ਨਿਯੋਤਾ ਪੱਤਰ ਹੈ, ਜਿਹੜਾ ਸੱਦਾ ਪੱਤਰ ਹੈ, ਭੇਜਿਆ ਜਾਣਾ। ਤੁਹਾਨੂੰ ਦੱਸ ਦਈਏ ਕਿ ਮੀਟਿੰਗ ਦਾ ਸੱਦਾ ਖੇਤੀ ਕਾਨੂੰਨ ਦੇ ਉੱਪਰ ਕਿਸਾਨਾਂ ਦੇ ਨਾਲ ਜਿਹੜੀ ਇਹ ਗੱਲਬਾਤ ਵਿਸਥਾਰ ਦੇ ਨਾਲ ਕੀਤੀ ਜਾਣੀ ਹੈ। ਸਭ ਤੋਂ ਪਹਿਲਾਂ ਐਕਸਕਲੂਸਿਵ ਰਿਪੋਰਟ ਹੈ ਜਿਹੜੀ ਉਹ ਇਹ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, News18 ਨੇ ਇਹ ਨਸ਼ਰ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਤੇਰਾਂ ਨਵੰਬਰ ਨੂੰ ਜਿਹੜੀ ਹੈ ਇਹ ਸੱਦਾ ਭੇਜਿਆ ਜਾਵੇਗਾ ਤੇ ਖੁਦ ਰੱਖਿਆ ਮੰਤਰੀ ਦੇ ਘਰ ਮੀਟਿੰਗ ਹੋਣੀ ਹੈ, ਜਿੱਥੇ ਖਾਸ ਤੌਰ ਦੇ ਉੱਪਰ ਜਿਹੜੇ ਕਿਸਾਨਾਂ ਦੀ ਨੁਮਾਇੰਦਿਆਂ ਦੀ ਕਮੇਟੀ ਬਣੀ ਹੈ, ਉਹਨਾਂ ਦੇ ਨਾਲ ਖੇਤੀਬਾੜੀ ਮੰਤਰੀ ਅਤੇ ਰੇਲ ਮੰਤਰੀ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ। ਸਕਾਰਾਤਮਕ ਪੱਖ ਤੋਂ ਇਹ ਮੀਟਿੰਗ ਨੂੰ ਦੇਖਿਆ ਜਾ ਰਿਹਾ ਔਰ ਉਮੀਦ ਕੀਤੀ ਜਾ ਰਹੀ ਹੈ ਕਿ ਜਿਹੜਾ ਖੇਤੀ ਕਾਨੂੰਨਾਂ ਦੇ ਉੱਪਰ ਲਗਾਤਾਰ ਰੇੜਕਾ ਬਣਿਆ ਹੋਇਆ ਸੂਬਾ ਸਰਕਾਰ, ਕਿਸਾਨਾਂ ਤੇ ਕੇਂਦਰ ਦੇ ਵਿਚਾਲੇ, ਉਸ ਦੇ ਉੱਪਰ ਵੀ ਕੋਈ ਨਾ ਕੋਈ ਹੱਲ ਨਿਕਲਦਾ ਨਜ਼ਰ ਆ ਰਿਹਾ। ਇਹ ਉਮੀਦ ਨੂੰ ਲੈ ਕੇ ਜਿਹੜੀ ਇਹ ਅਗਲੀ ਮੀਟਿੰਗ ਹੈ ਉਹ ਰੱਖੀ ਜਾ ਰਹੀ ਹੈ।
ਤੇਰਾਂ ਤਰੀਕ ਨੂੰ ਦਿੱਲੀ ਮੀਟਿੰਗ ਸੱਦੀ ਗਈ ਹੈ, ਕਿਹੜੇ ਕਿਹੜੇ ਮੰਤਰੀ ਮੌਜੂਦ ਰਹਿਣਗੇ ਔਰ ਕਿਸਾਨ ਜਥੇਬੰਦੀਆਂ ਦੇ ਨਾਲ ਕੀ ਕੀ ਗੱਲਬਾਤ ਹੋ ਸਕਦੀ ਹੈ?
ਅਸੀਂ ਕੱਲ ਰਾਜਨਾਥ ਜੀ ਨਾਲ ਤੇ ਤੋਮਰ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ ਔਰ ਉਹਦੇ ਵਿੱਚ ਪੰਜਾਬ ਦੀ ਸਥਿਤੀ ਦੇ ਬਾਰੇ ਸਾਰੀ ਗੱਲ ਕੀਤੀ ਸੀ ਤੇ ਰਾਜਨਾਥ ਜੀ ਨੇ ਕਿਹਾ ਸੀ ਕਿ ਮੀਟਿੰਗ ਜਿਹੜੀ ਹੈ ਘਰ ਦੇ ਮਾਹੌਲ ਦੇ ਵਿੱਚ, ਮੈਂ ਵੀ ਕਿਸਾਨ ਹਾਂ ਔਰ ਕਿਸਾਨ ਜਥੇਬੰਦੀਆਂ ਨੂੰ ਅਸੀਂ ਇੱਥੇ ਘਰੇ ਸੱਦਾਂਗੇ ਔਰ ਸਾਰਿਆਂ ਨਾਲ ਬੈਠ ਕੇ ਤਿੰਨ ਚਾਰ ਘੰਟੇ ਪੂਰੀ ਕਿਸਾਨੀ ਦੇ ਬਾਰੇ ਘੋਖ ਕਰਕੇ ਔਰ ਕਿਸਾਨ ਦਾ ਹਿੱਤ ਨੂੰ ਦੇਖਦੇ ਹੋਏ ਅਸੀਂ ਉਹਨਾਂ ਦਾ ਕੰਮ ਜਿਹੜਾ ਵੀ ਹੈ, ਡਿਮਾਂਡ ਜਿਹੜੀ ਗੱਲ ਹੈ, ਉਹ ਅਸੀਂ ਪੂਰੀ ਕਰਾਂਗੇ। ਤਾਂ ਉਹਦੇ ਵਿੱਚ ਇੱਕ ਤਾਂ ਰਾਜਨਾਥ ਜੀ ਬੈਠਣਗੇ ਔਰ ਇੱਕ ਤੋਮਰ ਸਾਹਿਬ, ਇੱਕ ਪਿਊਸ਼ ਗੋਇਲ ਜੀ ਬੈਠਣਗੇ ਔਰ ਉਹਨਾਂ ਨੇ ਉੱਥੇ ਇਸ ਟਾਈਮ ਗੱਲ ਕਰ ਲਈ ਸੀ ਔਰ ਸਾਨੂੰ ਵੀ ਤੋਮਰ ਸਾਹਿਬ ਕੋਲ ਅਸੀਂ ਵੀ ਗਏ ਸੀ, ਉਹਨਾਂ ਨੂੰ ਮਿਲੇ ਸੀ। News18 ਤੁਸੀਂ ਵੀ ਉੱਥੇ ਇੰਟਰਵਿਊ ਕਰਕੇ ਆਏ ਹੋ ਔਰ ਤੁਹਾਨੂੰ ਵੀ ਇਹ ਗੱਲ ਸਾਰੀ ਜਿਹੜੀ ਹੈ।
ਖੇਤੀਬਾੜੀ ਮੰਤਰੀ ਨੇ ਕਿਹਾ ਸੀ ਅਗਰ ਅੱਧੀ ਰਾਤ ਨੂੰ ਵੀ ਕਿਸਾਨ ਮਿਲਣ ਨੂੰ ਕਹਿਣਗੇ ਮੈਂ ਮਿਲਾਂਗਾ।
ਤੇ ਇਹ ਤੁਸੀਂ ਵੀ ਜਾ ਕੇ ਆਏ ਸੀ, ਤੁਸੀਂ ਇੰਟਰਵਿਊ ਸਭ ਤੋਂ ਪਹਿਲਾਂ ਲਈ ਸੀ ਉੱਥੇ ਦਿੱਲੀ ਤੇ ਉਹ ਦੱਸਦੇ ਸੀਗੇ ਕਿ News18 ਨੇ ਸਾਡੇ ਨਾਲ ਗੱਲ ਕੀਤੀ ਹੈ, ਤਾਂ ਤੁਹਾਨੂੰ ਸਾਰੀ ਗੱਲ ਦਾ ਪਤਾ ਹੀ ਹੈ। ਹੁਣ ਜ਼ਿਆਦਾ ਗੱਲ ਕਰਨ ਦਾ ਕੋਈ ਮੈਨੂੰ ਲੱਗਦਾ ਨਹੀਂ ਹੈ ਔਰ ਮੀਟਿੰਗ ਤੇਰਾਂ ਤਾਰੀਖ ਨੂੰ ਹੋਏਗੀ ਔਰ ਉਹਦੇ ਵਿੱਚ ਸਾਰੇ ਮਸਲੇ ਹੱਲ ਹੋ ਜਾਣਗੇ। ਅਬ ਕੋਈ ਕੁਝ ਮਸਲੇ ਹੱਲ ਕਿਉਂ ਹੋ ਜਾਣਗੇ ਕਿ ਹੋ ਇਸ ਤਰ੍ਹਾਂ ਜਾਣਗੇ ਕਿ ਸਾਡੀ ਸੈਂਟਰ ਦੀ ਨੇਤਰਤਵ ਜਿਹੜੇ ਲੀਡਰ ਨੇ ਉਹ ਵੀ ਕਿਸਾਨਾਂ ਦਾ ਹਿੱਤ, ਕਿਸਾਨਾਂ ਦੇ ਫਾਇਦੇ ਦੀ ਗੱਲ ਕਰਦੇ ਨੇ ਔਰ ਇਕੱਤੀ ਜਥੇਬੰਦੀਆਂ ਜਿਹੜੀ ਹੈ ਕਿਸਾਨਾਂ ਦੀ, ਉਹ ਵੀ ਕਿਸਾਨਾਂ ਦੀ ਗੱਲ ਕਰਦੇ ਆ। ਜਦੋਂ ਦੋਨੋਂ ਕਿਸਾਨ ਦੇ ਹਿੱਤ ਦੀ ਗੱਲ ਕਰਦੇ ਆ ਤੇ ਫਿਰ ਮੀਟਿੰਗ ਦੇ ਵਿੱਚ ਕਾਮਯਾਬ ਮੀਟਿੰਗ ਹੋਣਾ ਔਰ ਗੱਲਾਂ ਮੰਨਣੀ ਮਨਾਣੀਆਂ ਇਹ ਤੈਅ ਹੈ।
ਕੀ ਇਸ ਮੀਟਿੰਗ ਦੇ ਵਿੱਚ ਇਕੱਤੀ ਦੀ ਇਕੱਤੀ ਜਥੇਬੰਦੀਆਂ ਨੂੰ ਬੁਲਾਇਆ ਗਿਆ, ਇਕੱਤੀ ਜਥੇਬੰਦੀਆਂ ਦੇ ਇਕੱਤੀ ਨੁਮਾਇੰਦੇ ਜਾਣਗੇ, ਕਿਵੇਂ ਜਾਣਗੇ, ਜਾਂ ਫਿਰ ਇਕੱਤੀ ਜਥੇਬੰਦੀਆਂ ਜਿੰਨੇ ਕਿਸਾਨ ਚਾਹਣ ਜਾਂ ਜਿੰਨੇ ਉਹਨਾਂ ਦੇ ਲੀਡਰ ਚਾਹਣ ਉਹ ਜਾਣਗੇ, ਕੁਝ ਇਸ ਤਰੀਕੇ ਨਾਲ ਰੂਪਰੇਖਾ ਤਿਆਰ ਕੀਤੀ ਗਈ ਹੈ?
ਉੱਥੇ ਰਾਜਨਾਥ ਜੀ ਨੇ ਬਲਬੀਰ ਸਿੰਘ ਰਾਜੇਵਾਲ ਨਾਲ ਗੱਲ ਫੋਨ ਤੇ ਕੀਤੀ, ਵੀਹ ਮਿੰਟ ਗੱਲ ਹੋਈ, ਉਹਨਾਂ ਨਾਲ ਹੀ ਤੈਅ ਹੋਇਆ ਸੀ। ਰਾਜਨਾਥ ਜੀ ਨੇ ਕਿਹਾ ਸੀ, ਉਹਨਾਂ ਨੇ ਕਿਹਾ ਸੀ ਵੀ ਤੁਸੀਂ ਦੱਸੋ, ਉਹਨਾਂ ਨੇ ਕਿਹਾ ਅਸੀਂ ਤੁਸੀਂ ਤਾਂ ਭਾਵੇਂ ਰਾਤ ਨੂੰ ਬਾਰਾਂ ਵਜੇ ਆ ਜਾਓ, ਕੱਲ੍ਹ ਆ ਜਾਓ, ਪਰਸੋਂ ਆ ਜਾਓ, ਜਦੋਂ ਤੁਹਾਡੀ ਇੱਛਾ ਸਾਨੂੰ ਦੱਸ ਦਿਓ, ਲਿਸਟ ਦੇ ਦਿਓ ਕਿੰਨੇ ਬੰਦਿਆਂ ਨੇ ਤੁਸੀਂ ਆਉਣਾ ਹੈ, ਤਾਂ ਅਸੀਂ ਉਸ ਤਰ੍ਹਾਂ ਦਾ ਬੰਦੋਬਸਤ ਕਰਕੇ ਆਪਾਂ ਤਿੰਨ ਚਾਰ ਘੰਟੇ ਬੈਠਾਂਗੇ ਔਰ ਇੱਥੇ ਵੀ ਸਾਡਾ ਤੁਹਾਡਾ ਖਾਣਾ ਔਰ ਸਾਰੀ ਗੱਲ ਜਿਹੜਾ ਮਾਨ ਸਮਾਨ ਸਾਰਾ ਇੱਥੇ ਹੋਊਗਾ। ਔਰ ਆਪਾਂ ਕਿਸਾਨਾਂ ਦੇ ਹਿੱਤ ਵਿੱਚ ਤੁਸੀਂ ਹੋ, ਕਿਸਾਨਾਂ ਦੇ ਹਿੱਤ ਵਿੱਚ ਅਸੀਂ ਹੈਗੇ ਹਾਂ, ਆਪਾਂ ਕਿਸਾਨਾਂ ਦਾ ਮਸਲਾ ਹੱਲ ਕਰ ਲਾਂਗੇ। ਤਾਂ ਉਹਨਾਂ ਨੇ ਗੱਲ ਕਹੀ ਸੀ ਕਿ ਵੀ ਅਸੀਂ ਕਿੰਨੇ ਬੰਦਿਆਂ ਨੇ ਆਉਣਾ ਔਰ ਤਰੀਕ ਵੀ ਉਹਨਾਂ ਨੇ ਦੇਣੀ ਸੀ। ਉਹਨਾਂ ਨੇ ਕਿਹਾ ਸਾਨੂੰ ਦੋ ਤਿੰਨ ਦਿਨ ਦਿਓ, ਅਸੀਂ ਗੱਲ ਬੈਠ ਕਰਕੇ ਤੇ ਕਰ ਲੈਂਦੇ ਹਾਂ। ਤਾਂ ਇਹਨਾਂ ਨੇ ਆਪ ਦਾ ਹੀ ਦੱਸਿਆ ਵੀ ਤੇਰਾਂ ਤਾਰੀਖ ਨੂੰ ਅਸੀਂ ਆ ਸਕਦੇ ਹਾਂ ਔਰ ਉਹ ਸੱਦਾ ਪੱਤਰ ਵੀ ਆ ਗਿਆ ਇਹਨਾਂ ਕੋਲ ਔਰ ਤੇਰਾਂ ਦੀ ਮੀਟਿੰਗ ਜਿਹੜੀ ਹੋਏਗੀ ਉਹਦੇ ਵਿੱਚ ਦੀਵਾਲੀ ਤੋਂ ਪਹਿਲੇ ਦਿਨ ਤਾਂ ਪੂਰੇ ਪੰਜਾਬ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੋਏਗੀ।
ਕੀ ਕਿਸਾਨਾਂ ਦੇ ਲਈ ਚੰਗੀ ਦੀਵਾਲੀ ਕੇਂਦਰ ਸਰਕਾਰ ਜਿਹੜਾ ਵਾ ਉਹ ਮਨਾਏਗੀ, ਤਾਂ ਕਿ ਕਾਲੀ ਦੀਵਾਲੀ ਜਾਂ ਫਿਰ ਇਹ ਕਹੀਏ ਕਿ ਰੇਲ ਲਾਈਨਾਂ ਤੇ ਜਿਹੜੇ ਕਿਸਾਨ ਸੋ ਰਹੇ ਨੇ ਜਾਂ ਫਿਰ ਟੋਲ ਪਲਾਜ਼ਾ ਤੇ ਕਿਸਾਨ ਧਰਨੇ ਦੇ ਰਹੇ ਨੇ, ਉਹ ਚੀਜ਼ ਖਤਮ ਕਰਨ ਦੀ ਕੋਸ਼ਿਸ਼ ਹੋਏਗੀ, ਚੰਗੀ ਦੀਵਾਲੀ ਹੋਏਗੀ ਕਿਸਾਨਾਂ ਦੇ ਲਈ?
ਜਦੋਂ ਫੈਸਲਾ ਹੋਏਗਾ, ਗੱਲ ਮੰਨੀ ਜਾਏਗੀ, ਫਿਰ ਦੀਵਾਲੀ ਚੰਗੀ ਹੋਏਗੀ, ਫਿਰ ਕਿਉਂ ਮਾੜੀ ਹੋਏਗੀ? ਜਦੋਂ ਅਸੀਂ ਜਿਹੜੀ ਗੱਲ ਕਹਿ ਰਹੇ ਹਾਂ ਉਹ ਗੱਲ ਮੰਨੀ ਜਾਏਗੀ, ਉਹ ਵਾਰਤਾਲਾਪ ਹੋਏਗੀ, ਦੋ ਤਿੰਨ ਘੰਟੇ ਤੱਕ ਹੋਰ ਵੀ ਸਮੱਸਿਆ ਉਭਰ ਕੇ ਸਾਰਿਆਂ ਦੇ ਸਾਹਮਣੇ ਆਏਗੀ, ਉਹ ਵੀ ਹੱਲ ਕੀਤੀ ਜਾਏਗੀ। ਇਹ ਨਹੀਂ ਖਾਲੀ ਐਸੇ ਗੱਲ ਤੇ ਕਿਸਾਨਾਂ ਦੀ ਸਮੱਸਿਆ, ਕਿਸਾਨਾਂ ਦੇ ਹਿੱਤ ਦੀ ਗੱਲ ਉਸ ਦਿਨ ਬੜੀ ਅੱਛੀ ਹੋਣੀ ਹੈ।
ਕਿਉਂਕਿ ਸੈਂਟਰ ਨੇ ਇਹ ਕਹਿ ਦਿੱਤਾ ਕਿ ਕਾਨੂੰਨ ਵਾਪਸ ਨਹੀਂ ਲਿੱਤੇ ਜਾਣਗੇ, ਤਾਂ ਕੀ ਕਾਨੂੰਨ ਦੇ ਵਿੱਚ ਅਗਰ ਸੋਧ ਕਰਨ ਦੀ ਜ਼ਰੂਰਤ ਪਈ, ਸੋਧ ਕੀਤਾ ਜਾਏਗਾ ਜਾਂ ਜਿਹੜੇ ਕਾਨੂੰਨ ਬਣਾਏ ਗਏ ਨੇ ਉਹਨਾਂ ਨੂੰ ਸਮਝਾਇਆ ਜਾਏਗਾ ਕਿ ਇਹ ਚੰਗੇ ਕਾਨੂੰਨ ਨੇ ਜੋ ਕੇਂਦਰ ਸਰਕਾਰ ਕਹਿ ਰਹੀ ਹੈ, ਤੁਹਾਡਾ ਫਾਇਦਾ ਹੋਏਗਾ ਜੋ ਕੇਂਦਰ ਸਰਕਾਰ ਕਹਿ ਰਹੀ ਹੈ, ਜਾਂ ਫਿਰ ਕਿਸਾਨ ਜੋ ਕਹਿ ਰਹੇ ਨੇ ਕਿ ਸੋਧ ਕੀਤਾ ਜਾਵੇ, ਐਮਐਸਪੀ ਦੀ ਲਾਈਨ ਲਿਖ ਦਿੱਤੀ ਜਾਵੇ, ਪ੍ਰਾਈਵੇਟ ਘਰਾਣਿਆਂ ਦਾ ਡਰ ਹੈ, ਉਸ ਚੀਜ਼ ਦੀ ਉਹਨਾਂ ਨੂੰ ਤਸੱਲੀ ਕਰਾਈ ਜਾਵੇ। ਅਗਰ ਸੋਧ ਕਰਨ ਦੀ ਜ਼ਰੂਰਤ ਪਈ ਤਾਂ ਕਾਨੂੰਨਾਂ ਵਿੱਚ ਸੋਧ ਵੀ ਕੀਤਾ ਜਾਏਗਾ?
ਜਦੋਂ ਕਿਸਾਨਾਂ ਦੇ ਹਿੱਤ ਦੀ ਗੱਲ ਹੋਏਗੀ, ਉੱਥੇ ਸਭ ਕੁਝ ਹੋਏਗਾ।
ਤਾਂ ਬੀਜੇਪੀ ਦੇ ਵੱਲੋਂ ਤਿਆਰੀ ਕਰ ਲਈ ਗਈ ਹੈ, ਖੁਦ ਰੱਖਿਆ ਮੰਤਰੀ ਦੇ ਘਰ ਇਹ ਮੁਲਾਕਾਤ ਹੋਣੀ ਹੈ ਤੇਰਾਂ ਤਰੀਕ ਨੂੰ। ਤਾਂ ਸਾਡੇ ਨਾਲ ਸਿੱਧੇ ਜੁੜ ਰਹੇ ਨੇ ਮੇਰੇ ਸਹਿਯੋਗੀ ਇੱਕ ਵਾਰ ਫਿਰ ਤੋਂ ਪੰਕਜ ਕਪਾਹੀ। ਪੰਕਜ, ਤੇਰਾਂ ਤਰੀਕ ਦਾ ਦਿਨ ਮੁਕਰਰ ਕੀਤਾ ਗਿਆ, ਦੀਵਾਲੀ ਤੋਂ ਠੀਕ ਇੱਕ ਦਿਨ ਪਹਿਲਾਂ, ਤਾਂ ਕੀ ਲੱਗ ਰਿਹਾ? ਬੀਜੇਪੀ ਤਾਂ ਕਹਿ ਰਹੀ ਹੈ ਕਿ ਸਾਡੇ ਵੱਲੋਂ ਪੂਰੀ ਤਿਆਰੀ ਹੈ, ਕਿਉਂਕਿ ਗੱਲਬਾਤ ਦਾ ਦੌਰ ਪਹਿਲਾਂ ਵੀ ਦੋ ਵਾਰ ਹੋ ਚੁੱਕਿਆ, ਪਰ ਕਿਸਾਨਾਂ ਦਾ ਕਹਿਣਾ ਕਿ ਨਿਰਾਸ਼ਾ ਉਹਨਾਂ ਦੇ ਹੱਥ ਲੱਗੀ ਆ, ਸਹੀ ਢੰਗ ਦੇ ਨਾਲ ਗੱਲਬਾਤ ਨਹੀਂ ਕੀਤੀ ਗਈ। ਪਰ ਇਸ ਵਾਰ ਜਿਹੜੀ ਮੀਟਿੰਗ ਆ ਉਹ ਰੱਖਿਆ ਮੰਤਰੀ ਦੇ ਘਰ ਹੋਣ ਜਾ ਰਹੀ ਹੈ, ਤੇ ਕਿਤੇ ਨਾ ਕਿਤੇ ਲੱਗ ਰਿਹਾ ਕਿ ਜਿਹੜੀ ਹੱਲ ਮਸਲੇ ਦਾ ਕਿਸੇ ਹੱਦ ਤੱਕ ਹੋਣ ਦੀ ਉਮੀਦ ਦੇ ਨਜ਼ਰ ਆ ਰਹੀ ਹੈ।
ਬਿਲਕੁਲ ਭੁੱਲਰ, ਕਿਉਂਕਿ ਇਸ ਵਾਰ ਸੈਕਟਰੀ ਲੈਵਲ ਦੀ ਮੀਟਿੰਗ ਨਹੀਂ ਬਲਕਿ ਤਿੰਨ ਮੰਤਰੀ ਜਿਹੜੇ ਨੇ ਉਹ ਕਿਸਾਨਾਂ ਦੇ ਨਾਲ ਮੀਟਿੰਗ ਕਰਨਗੇ ਔਰ ਤਿੰਨ ਮੰਤਰੀ ਸਰਕਾਰ 'ਚ ਸਭ ਤੋਂ ਸੀਨੀਅਰ ਨੇ। ਰਾਜਨਾਥ ਸਿੰਘ ਰੱਖਿਆ ਮੰਤਰੀ, ਉੱਤਰ ਪ੍ਰਦੇਸ਼ ਦੇ ਵਿੱਚ ਵੱਡੇ ਕਿਸਾਨ ਆਗੂ ਨੇ, ਔਰ ਨਾਲ ਹੀ ਨਾਲ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਉਹ ਗੱਲਬਾਤ ਕਰਨਗੇ, ਔਰ ਇਸ ਦੇ ਨਾਲ ਨਾਲ ਪਿਊਸ਼ ਗੋਇਲ ਜੋ ਰੇਲ ਮੰਤਰੀ ਨੇ। ਇਹ ਤਿੰਨ ਸਰਕਾਰ ਦੇ ਸਭ ਤੋਂ ਵੱਡੇ ਮੰਤਰੀ ਨੇ, ਉਹ ਗੱਲਬਾਤ ਕਰਨਗੇ। ਔਰ ਇਹ ਗੱਲਬਾਤ ਸਿਰਫ ਪੰਦਰਾਂ ਵੀਹ ਮਿੰਟ ਦੀ ਨਹੀਂ ਬਲਕਿ ਤਿੰਨ ਤੋਂ ਚਾਰ ਘੰਟੇ ਹੋਏਗੀ। ਸਰਕਾਰ ਦਾ ਇਹ ਦਾਅਵਾ ਹੈ ਕਿ ਜਿੰਨੇ ਸ਼ੰਕੇ ਨੇ, ਜਿੰਨੇ ਖਦਸ਼ੇ ਨੇ, ਉਹ ਸਾਰੇ ਕਿਸਾਨਾਂ ਦੇ ਦੂਰ ਕੀਤੇ ਜਾਣਗੇ। ਹਰ ਮਸਲੇ ਨੂੰ ਲੈ ਕੇ ਖੁੱਲ੍ਹ ਕੇ ਗੱਲਬਾਤ ਜਿਹੜੀ ਹੈ ਉਹ ਕਿਸਾਨਾਂ ਦੇ ਨਾਲ ਕੀਤੀ ਜਾਏਗੀ, ਕਿਉਂਕਿ ਅਗਰ ਭੁੱਲਰ ਦੇਖਿਆ ਜਾਵੇ ਤਾਂ ਪਿਛਲੇ ਚਾਲੀ ਦਿਨਾਂ ਤੋਂ ਕਿਸਾਨ ਰੇਲ ਲਾਈਨਾਂ ਦੇ ਉੱਤੇ ਸੋ ਰਹੇ ਨੇ, ਟਰੈਕ ਦੇ ਉੱਤੇ ਸੋ ਰਹੇ ਨੇ, ਧਰਨੇ ਦੇ ਰਹੇ ਨੇ, ਲਗਾਤਾਰ ਆਪਣਾ ਘਰ ਪਰਿਵਾਰ ਛੱਡ ਕੇ ਜਿਹੜਾ ਵਾ ਉਹ ਕਿਸਾਨੀ ਦੇ ਲਈ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕੇਂਦਰ ਸਰਕਾਰ ਤੋਂ ਖਫਾ ਨੇ। ਔਰ ਅਜਿਹੇ 'ਚ ਕਿਸਾਨਾਂ ਦੀ ਦੀਵਾਲੀ ਘਰ ਮਨਾਈ ਜਾ ਸਕੇ, ਆਪਣੇ ਪਰਿਵਾਰ ਦੇ ਨਾਲ ਮਨਾਈ ਜਾ ਸਕੇ, ਧਰਨੇ ਖਤਮ ਹੋਣ, ਕੇਂਦਰ ਸਰਕਾਰ ਨੇ ਪਹਿਲ ਕੀਤੀ ਹੈ। ਔਰ ਇਸੇ ਵਜ੍ਹਾ ਕਰਕੇ ਬਕਾਇਦਾ ਤੌਰ ਤੇ ਰੱਖਿਆ ਮੰਤਰੀ ਦੇ ਘਰ ਦੁਪਹਿਰ ਬਾਰਾਂ ਵਜੇ ਮੀਟਿੰਗ ਹੋਏਗੀ ਔਰ ਸਾਰੀ ਜਥੇਬੰਦੀਆਂ ਨੂੰ ਜਿਹੜਾ ਵਾ ਉਹ ਸੱਦਾ ਪੱਤਰ ਪਹੁੰਚ ਰਿਹਾ ਵਾ ਔਰ ਇਸ ਮਸਲੇ ਦਾ ਹੱਲ ਹੋਵੇ ਤਾਂ ਕਿ ਪੰਜਾਬ ਦੇ ਵਿੱਚ ਟ੍ਰੇਨਾਂ ਚੱਲ ਸਕਣ। ਇੰਡਸਟਰੀ ਦਾ ਦੋ ਸ਼ਹਿਰਾਂ ਦੇ ਵਿੱਚ ਬੱਤੀ ਹਜ਼ਾਰ ਕਰੋੜ ਦਾ ਨੁਕਸਾਨ ਪਿਛਲੇ ਇੱਕ ਮਹੀਨੇ 'ਚ ਹੋ ਚੁੱਕਿਆ ਹੈ, ਇੰਡਸਟਰੀ ਮਿਨਿਸਟਰ ਪੰਜਾਬ ਦੱਸ ਰਹੇ ਸੀਗੇ। ਕਿਸਾਨੀ ਕਿਸ ਤਰੀਕੇ ਨਾਲ ਨੁਕਸਾਨ ਹੋ ਰਿਹਾ, ਕਿਸਾਨ ਕਿਵੇਂ ਧਰਨਿਆਂ ਤੇ ਲਗਾਤਾਰ ਬੈਠੇ ਹੋਏ ਨੇ ਔਰ ਇਹ ਕਿਹਾ ਜਾ ਰਿਹਾ ਸੀਗਾ ਕਿ ਕੇਂਦਰ ਸਰਕਾਰ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੀ, ਕੇਂਦਰ ਸਰਕਾਰ ਦੇ ਮੰਤਰੀ ਉਹਨਾਂ ਨਾਲ ਮੁਲਾਕਾਤ ਨਹੀਂ ਕਰ ਰਹੇ ਔਰ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਸ ਵੱਲ ਕੇਂਦਰ ਸਰਕਾਰ ਧਿਆਨ ਨਹੀਂ ਦੇ ਰਹੀ। ਹੁਣ ਕਿਉਂਕਿ ਬਿਹਾਰ ਇਲੈਕਸ਼ਨ ਵੀ ਖਤਮ ਹੋ ਚੁੱਕੇ ਨੇ ਔਰ ਬਕਾਇਦਾ ਤੌਰ ਤੇ ਇਸੇ ਵਜ੍ਹਾ ਕਰਕੇ ਕੇਂਦਰ ਸਰਕਾਰ ਨੇ ਵੀ ਆਪਣੇ ਤਿੰਨ ਮੰਤਰੀਆਂ ਦੀ ਡਿਊਟੀ ਲਗਾਈ ਹੈ ਜੋ ਕਿਸਾਨਾਂ ਨਾਲ ਗੱਲਬਾਤ ਕਰਨਗੇ। ਔਰ ਸਵਾਲ ਇਸ ਵੇਲੇ ਇਹ ਇਹ ਪੈਦਾ ਹੋ ਰਿਹਾ ਹੈ ਕਿ ਕੇਂਦਰ ਨੇ ਇੱਕ ਗੱਲ ਸਾਫ਼ ਕਰਤੀ ਕਿ ਅਸੀਂ ਕਾਨੂੰਨ ਵਾਪਸ ਨਹੀਂ ਲਵਾਂਗੇ, ਲੇਕਿਨ ਕੀ ਸੋਧ ਕੀਤਾ ਜਾਏਗਾ ਜਾਂ ਕਿਸਾਨਾਂ ਨੂੰ ਸਮਝਾਇਆ ਜਾਏਗਾ? ਕਿਉਂਕਿ ਇਹ ਸਵਾਲ ਸੁਰਜੀਤ ਜੈਨੀ ਹੋਰਾਂ ਨੂੰ ਵੀ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਕਿਸਾਨ ਜੋ ਜੋ ਕਹਿਣਗੇ ਉਸੇ ਤਰੀਕੇ ਨਾਲ ਉਹਨਾਂ ਦੀ ਗੱਲ ਸੁਣੀ ਜਾਏਗੀ, ਉਸ ਤੇ ਖੁੱਲ੍ਹ ਕੇ ਚਰਚਾ ਜਿਹੜੀ ਉਹ ਕੀਤੀ ਜਾਏਗੀ। ਭੁੱਲਰ।
ਬਿਲਕੁਲ ਪੰਕਜ, ਤਾਂ ਕਿਸਾਨ ਤਾਂ ਆਪਣੀ ਜਿੱਦ ਉੱਪਰ ਅੜੇ ਹੋਏ ਨੇ ਕਿ ਕਾਨੂੰਨ ਵਾਪਸ ਲਓ, ਪਰ ਇਸ ਸਭ ਦੇ ਵਿਚਾਲੇ ਕੇਂਦਰ ਅੜਿਆ ਹੋਇਆ। ਦੇਖਣਾ ਹੋਵੇਗਾ ਕਿ ਕਿੱਥੇ ਰਸਤਾ ਨਿਕਲਦਾ, ਕੀ ਕੋਈ ਪੈਰਲਲ ਹੋਰ ਗੱਲਬਾਤ ਹੋਵੇਗੀ। ਪਰ ਜਿਵੇਂ ਕਿ ਤੁਸੀਂ ਜ਼ਿਕਰ ਕੀਤਾ ਕਿ ਬਿਹਾਰ ਇਲੈਕਸ਼ਨ ਖਤਮ ਹੋ ਚੁੱਕੇ ਨੇ, ਯਾਨੀ ਕਿ ਅੱਜ ਹੁਣ ਤੋਂ ਕੁਝ ਮਿੰਟਾਂ ਬਾਅਦ ਹੀ ਜਿਹੜੀ ਆ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ, ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਅੱਜ ਬਿਹਾਰ ਦੇ ਵਿੱਚ ਇਲੈਕਸ਼ਨ ਸਿੱਧੇ ਤੌਰ ਦੇ ਉੱਪਰ ਬੀਜੇਪੀ ਤੇ ਨਿਤਿਸ਼ ਕੁਮਾਰ ਦੀ ਜਿਹੜੀ ਹੈ ਉਹ ਸਾਖ ਦਾਅ ਦੇ ਉੱਪਰ ਲੱਗੀ ਹੋਈ ਹੈ। ਤਾਂ ਕੀ ਬਿਹਾਰ ਦੇ ਨਤੀਜੇ ਵੀ ਕਿਤੇ ਨਾ ਕਿਤੇ ਇਸ ਗੱਲ ਦੀ ਸਹਿਮਤੀ, ਇਸ ਗੱਲ ਨੂੰ ਲੈ ਕੇ ਰਾਹ ਨਿਕਲੇ, ਕਿਉਂਕਿ ਲਗਾਤਾਰ ਵਿਰੋਧ ਹੋ ਰਿਹਾ ਬੀਜੇਪੀ ਦਾ ਕਿਸਾਨ ਜਥੇਬੰਦੀਆਂ ਦੇ ਵੱਲੋਂ, ਪੂਰੇ ਦੇਸ਼ ਦੇ ਵਿੱਚ ਧਰਨੇ ਤੇ ਜਾ ਰਹੇ ਨੇ, ਦੇਸ਼ ਵਿਆਪੀ ਚੱਕਾ ਜਾਮ ਵੀ ਹੋ ਗਿਆ। ਤਾਂ ਸਿੱਧੇ ਤੌਰ ਦੇ ਉੱਪਰ ਕਹਿ ਸਕਦੇ ਹਾਂ ਕਿ ਅੱਜ ਦਾ ਦਿਨ ਬਿਹਾਰ ਇਲੈਕਸ਼ਨ ਦਾ ਦਿਨ ਆ, ਉਸ ਤੋਂ ਬਾਅਦ ਅਠਾਈ ਦੀਆਂ ਜਿਹੜੀਆਂ ਜ਼ਿਮਨੀ ਚੋਣਾਂ ਦੀ ਸੀਟਾਂ ਹੋਣੀਆਂ ਨੇ, ਅਠਾਈ ਉੱਥੇ ਵੀ ਰਿਜ਼ਲਟ ਆਉਣਾ, haryana ਦੇ ਬੜੌਦਾ ਵਿੱਚ ਵੀ ਰਹਿਣਾ, ਤਾਂ ਕਿੱਦੇ ਸਿੱਧੇ ਤੌਰ ਦੇ ਉੱਪਰ ਇਹਨਾਂ ਦੀ ਵੀ ਕੜੀ ਕਿਤੇ ਨਾ ਕਿਤੇ ਤੇਰਾਂ ਤਰੀਕ ਦੇ ਫੈਸਲੇ ਨੂੰ ਪ੍ਰਭਾਵਿਤ ਕਰੇਗੀ, ਜਿਹੜੇ ਨਤੀਜੇ ਆਉਣਗੇ।
ਭੁੱਲਰ, ਇਹ ਸਵਾਲ ਜਿਹੜਾ ਵੈ ਉਹ ਬੀਜੇਪੀ ਦੇ ਆਗੂਆਂ ਨੂੰ ਪੁੱਛਿਆ ਗਿਆ ਕਿ ਇੱਕ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਕਿਸਾਨ ਧਰਨਾ ਦੇ ਰਹੇ ਨੇ, ਤਾਂ ਕਿਉਂ ਨਹੀਂ ਜਿਹੜਾ ਬਕਾਇਦਾ ਤੌਰ ਤੇ ਕਿਸਾਨਾਂ ਨੂੰ ਬੁਲਾਇਆ ਜਾ ਰਿਹਾ ਸੀਗਾ, ਕਿਉਂ ਹੁਣ ਦੀਵਾਲੀ ਤੋਂ ਬਾਅਦ ਬੁਲਾਇਆ ਜਾਏਗਾ? ਤਾਂ ਉਸ ਵੇਲੇ ਕੱਲ ਇਹ ਜਿਹੜੇ ਨੇ ਮੰਤਰੀ ਜਾਂ ਫਿਰ ਭਾਜਪਾ ਦੇ ਆਗੂ ਦੱਸਦੇ ਹੋਏ ਨਜ਼ਰ ਆ ਰਹੇ ਸੀਗੇ ਕਿ ਬਿਹਾਰ ਦੇ ਵਿੱਚ ਕੇਂਦਰ ਸਰਕਾਰ ਬੀਜੀ ਹੈ, ਉੱਥੇ ਕੈਂਪੇਨ ਜਿਹੜੀ ਉਹ ਕੀਤੀ ਜਾ ਰਹੀ ਹੈ, ਲੇਕਿਨ ਦੀਵਾਲੀ ਤੋਂ ਬਾਅਦ ਜਾਂ ਦੀਵਾਲੀ ਤੋਂ ਪਹਿਲਾਂ ਜਿਹੜਾ ਬੁਲਾਇਆ ਜਾਏਗਾ। ਔਰ ਹੁਣ ਕਿਸਾਨਾਂ ਦੇ ਲਈ ਕੇਂਦਰ ਸਰਕਾਰ ਨੇ ਫੈਸਲਾ ਲਿੱਤਾ ਹੈ ਕਿ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਬੁਲਾਉਣ ਦਾ ਮਤਲਬ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਇਹ ਵੀ ਹੈ ਕਿ ਕੇਂਦਰ ਸਰਕਾਰ ਵੀ ਚਾਹੁੰਦੀ ਹੈ ਕਿ ਇਹ ਰੇੜਕਾ ਜਲਦ ਤੋਂ ਜਲਦ ਹੁਣ ਖਤਮ ਹੋਵੇ ਔਰ ਕਿਸਾਨ ਜਿਹੜੇ ਨੇ ਉਹ ਦੀਵਾਲੀ ਆਪਣੇ ਪਰਿਵਾਰ ਦੇ ਨਾਲ ਮਨਾ ਸਕਣ, ਕਿਉਂਕਿ ਕਿਸਾਨੀ ਦਾ ਮਸਲਾ ਪਿਛਲੇ ਚਾਲੀ ਪੰਤਾਲੀ ਦਿਨਾਂ ਤੋਂ ਪੰਜਾਬ ਦੇ ਵਿੱਚ, haryana ਦੇ ਵਿੱਚ ਸਭ ਤੋਂ ਜ਼ਿਆਦਾ ਨਜ਼ਰ ਪੂਰੇ ਦੇਸ਼ ਦੇ ਵਿੱਚ ਆ ਰਿਹਾ ਹੈ। ਔਰ ਭਾਜਪਾ ਇਹ ਦਾਅਵਾ ਕਰ ਰਹੀ ਕਿ ਨਵੇਂ ਕਾਨੂੰਨ ਕਿਸਾਨਾਂ ਦੇ ਲਈ ਕ੍ਰਾਂਤੀਕਾਰੀ ਹੋਣਗੇ, ਕਿਸਾਨਾਂ ਨੂੰ ਫਾਇਦਾ ਹੋਏਗਾ, ਲੇਕਿਨ ਕਿਸਾਨਾਂ ਨੂੰ ਇਹ ਲੱਗ ਰਿਹਾ ਹੈ ਕਿ ਜਿਹੜੇ ਕਾਨੂੰਨ ਉਹਨਾਂ ਦੇ ਲਈ ਆਏ ਨੇ ਉਹ ਨੁਕਸਾਨ ਕਰਨਗੇ, ਉਹਨਾਂ ਦੀ ਹਾਲਤ ਉਸ ਤਰੀਕੇ ਨਾਲ ਹੋ ਜਾਏਗੀ ਜਿਵੇਂ ਉੱਤਰ ਪ੍ਰਦੇਸ਼, ਬਿਹਾਰ ਦੇ ਕਿਸਾਨੀ ਦੀ ਹੈ। ਤਾਂ ਅਜਿਹੇ 'ਚ ਹੁਣ ਜਦੋਂ ਪਹਿਲੀ ਵਾਰ ਤਿੰਨ ਮੰਤਰੀ ਕੇਂਦਰ ਦੇ ਤੇਰਾਂ ਤਰੀਕ ਨੂੰ ਬਾਰਾਂ ਵਜੇ ਮੁਲਾਕਾਤ ਕਰਨਗੇ, ਚਰਚਾ ਖੁੱਲ੍ਹ ਕੇ ਹੋਏਗੀ, ਹਰ ਮਸਲੇ ਤੇ ਚਰਚਾ ਹੋਏਗੀ। ਜਦੋਂ ਰਾਜਨਾਥ ਸਿੰਘ ਜੋ ਖੁਦ ਕਿਸਾਨ ਦੇ ਸਭ ਤੋਂ ਵੱਡੇ ਆਗੂਆਂ ਚੋਂ ਇੱਕ ਨੇ ਦੇਸ਼ ਦੇ ਵਿੱਚ, ਉਹ ਮੁਲਾਕਾਤ ਦੇ ਵਿੱਚ ਖੁਦ ਟੇਬਲ ਟੋਕ ਕਰਨਗੇ, ਤਾਂ ਮਸਲਾ ਹੱਲ ਹੁੰਦਾ ਹੋਇਆ ਕਿਤੇ ਨਾ ਕਿਤੇ ਉਸ ਵੱਲ ਕੇਂਦਰ ਸਰਕਾਰ ਵੀ ਵਧਦੀ ਹੋਈ ਨਜ਼ਰ ਆ ਰਹੀ ਹੈ।
ਜੀ ਬਿਲਕੁਲ, ਤਾਂ ਕਿਤੇ ਨਾ ਕਿਤੇ ਹੁਣ ਕੇਂਦਰ ਸਰਕਾਰ ਦੇ ਵੱਲੋਂ ਨਰਮ ਰੁਖ ਅਪਣਾਇਆ ਜਾ ਰਿਹਾ। ਫਿਲਹਾਲ ਦੇ ਲਈ ਪੰਕਜ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜਾਣਕਾਰੀ ਸਾਂਝਾ ਕਰਨ ਲਈ। ਤਾਂ ਹੁਣ ਤੇਰਾਂ ਤਰੀਕ ਦਾ ਜਿਹੜਾ ਦਿਨ ਮੁਕਰਰ ਕੀਤਾ ਗਿਆ, ਬਾਰਾਂ ਵਜੇ ਰੱਖਿਆ ਮੰਤਰੀ ਦੇ ਘਰ ਇਹ ਮੁਲਾਕਾਤ ਹੋਣੀ ਹੈ ਕਿਸਾਨਾਂ ਦੇ ਜਥੇਬੰਦੀਆਂ ਦੇ ਨਾਲ, ਤਾਂ ਉਸ ਵੇਲੇ ਖੇਤੀਬਾੜੀ ਮੰਤਰੀ ਅਤੇ ਰੇਲ ਮੰਤਰੀ ਵੀ ਮੌਜੂਦ ਰਹਿਣਗੇ। ਤਾਂ ਕਿਤੇ ਨਾ ਕਿਤੇ ਕਿਆਸ ਲਗਾਏ ਜਾ ਰਹੇ ਨੇ ਕਿ ਉਸ ਦਿਨ ਦੀਵਾਲੀ ਤੋਂ ਠੀਕ ਇੱਕ ਦਿਨ ਪਹਿਲਾਂ ਜਿਹੜੀ ਹੈ ਉਹ ਵੱਡੀ ਕੋਈ ਖਬਰ ਜਾਂ ਚੰਗੀ ਖਬਰ ਪੰਜਾਬ ਦੇ ਲਈ, ਕਿਸਾਨਾਂ ਦੇ ਲਈ ਮਿਲ ਸਕਦੀ ਹੈ। ਤਾਂ ਹੁਣ ਤੇਰਾਂ ਤਰੀਕ ਨੂੰ ਪਤਾ ਚੱਲੇਗਾ, ਕਿਉਂਕਿ ਘੰਟਿਆਂ ਬੱਧੀ ਜਿਹੜੀ ਇਹ ਮੁਲਾਕਾਤ ਹੋਣੀ ਹੈ ਔਰ ਕੇਂਦਰ ਦੇ ਵੱਲੋਂ ਇਸ ਦੀ ਪੂਰੀ ਤਿਆਰੀ ਕਰ ਲਈ ਗਈ ਹੈ।
ਤਾਂ ਫਿਲਹਾਲ ਇੱਥੇ ਵੇਲਾ ਹੋ ਚੱਲਿਆ ਕਿ ਛੋਟੇ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਉਧਰ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦੀ ਸਹਿ ਪ੍ਰਧਾਨ ਬਣੇ ਗਗਨ ਅਨਮੋਲ ਮਾਨ ਦਾ ਕਹਿਣਾ ਹੈ ਕਿ ਉਹ ਕੋਈ ਵੀ ਅਹੁਦਾ ਨਹੀਂ ਚਾਹੁੰਦੇ ਸਨ, ਪਰ ਪਾਰਟੀ ਦਾ ਹੁਕਮ ਸਿਰ ਮੱਥੇ ਹੈ। ਨਾਲ ਹੀ ਅਨਮੋਲ ਨੇ ਕਿਹਾ ਕਿ ਉਹ ਵਿਧਾਨ ਸਭਾ ਚੋਣ ਨਹੀਂ ਲੜੇਗੀ।
ਪੂਰਾ ਇਹ ਸਫ਼ਰ ਕਿੱਦਾਂ ਰਿਹਾ, ਤੂੰਬੀ ਤੋਂ ਲੈ ਕੇ ਝਾੜੂ ਤੱਕ ਦਾ ਸਫ਼ਰ ਔਰ ਗਗਨਦੀਪ ਕੌਰ ਤੋਂ ਲੈ ਕੇ ਅਨਮੋਲ ਗਗਨ ਮਾਨ ਤੱਕ ਦਾ ਸਫ਼ਰ?
ਦੇਖੋ, ਜ਼ਿੰਦਗੀ ਚੱਲਦੇ ਰਹਿਣ ਦਾ ਨਾਮ ਹੈ, ਚੱਲੀ ਜਾ ਰਹੇ ਹਾਂ। ਜੋ ਕੁਦਰਤ ਤੁਹਾਨੂੰ ਹਵਾਲੇ ਤੁਹਾਡੇ ਕਰ ਰਹੀ ਆ, ਉਹਨੂੰ ਪ੍ਰਮਾਤਮਾ ਦਾ ਭਾਣਾ ਮੰਨ ਕੇ ਚੱਲ ਰਹੇ ਹਾਂ ਬਸ। ਸੋ ਅੱਜ ਬਾਰੇ ਸੋਚਦੀ ਹਾਂ, ਮੈਨੂੰ ਕੱਲ੍ਹ ਦਾ ਨਹੀਂ ਪਤਾ ਕਿ ਕੱਲ੍ਹ ਨੂੰ ਮੇਰੇ ਸਾਹ ਆਉਣੇ ਆ ਕਿ ਨਹੀਂ ਆਉਣੇ। ਸੋ ਸਫ਼ਰ ਬਿਹਤਰੀਨ ਆ। ਲੋਕਾਂ ਦੇ ਜੋ ਮੌਜੂਦਾ ਅੱਜ ਦੀ ਪੰਜਾਬ ਦੇ ਹਾਲਾਤ ਨੇ, ਜੋ ਸੰਘਰਸ਼ ਪੰਜਾਬ ਦਾ ਕਿਸਾਨ ਕਰ ਰਿਹਾ, ਸੋ ਇੱਥੇ ਆ ਕੇ ਹੁਣ ਜੋ ਨੱਕੋ ਨੱਕ ਭਰਿਆ ਪਚੱਤਰ ਸਾਲਾਂ ਦਾ ਸਤਾਇਆ ਪੰਜਾਬ ਅੱਜ ਜੋ ਕ੍ਰਾਂਤੀਕਾਰੀ ਰੂਪ ਦੇ ਵਿੱਚ ਸਾਹਮਣੇ ਆਇਆ, ਸੋ ਉਹ ਜਿਹੜੇ ਹਾਲਾਤ ਦੇਖ ਕੇ ਅੱਜ ਮੈਨੂੰ ਲੱਗਦਾ ਵੀ ਹਰ ਇੱਕ ਬੰਦੇ ਪੰਜਾਬੀ ਦਾ ਦਿਲ ਭਰਿਆ ਹੋਇਆ, ਚਾਹੇ ਉਹ ਜਿਹੜਾ ਵੀ ਵਰਗ ਹੈ।
ਕਹਿੰਦੇ ਕਿ ਇੱਕ ਮਿਆਨ 'ਚ ਦੋ ਤਲਵਾਰਾਂ ਦਾ ਰਹਿਣਾ ਔਖਾ ਹੈਗਾ। ਇੱਕ ਪ੍ਰਧਾਨ ਪਹਿਲਾਂ ਲਗਾਈ ਸੀ, ਇੱਕ ਪ੍ਰਧਾਨ ਸਹਿ ਪ੍ਰਧਾਨ ਲਾ ਦੇ, ਕਿਤੇ ਇਹ ਤਾਂ ਨਹੀਂ ਉਹਨਾਂ ਪਾਰਟੀ 'ਚ ਹੀ ਲੜਾਈ ਸ਼ੁਰੂ ਹੋ ਜੇ?
ਨਹੀਂ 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 ਨਹੀਂ, ਇੱਦਾਂ ਨਹੀਂ ਹੁੰਦਾ। ਬੜੀ ਇਹ ਸਿਆਣੇ ਤੇ ਸੂਝਵਾਨ ਆ ਐਂਡ ਸਾਡੇ ਬਹੁਤ ਕਾਬਲ ਜਿਹੜੇ ਲੀਡਰ ਨੇਗੇ ਮੀਤ ਹੇਰ ਜੀ, ਉਹ ਤੇ ਮੈਨੂੰ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਮੁਬਾਰਕਾਂ ਉਹਨਾਂ ਨੇ ਦਿੱਤੀਆਂ।